ਜੈ ਜੀ ਰਾਮ ਆਤਮਾ ਦਾ ਦੀ ਜੈ ਅੱਜ ਭਰਾਵੋ 30 ਤਰੀਕਾ 3 ਦਸੰਬਰ 2024 ਕੁਝ ਖੋਤੀ ਕਿਸਾਨਾਂ ਦੇ ਆਗੂਆਂ ਨੇ ਡੱਲੇਵਾਲ ਦੇ ਪੰθεਰ ਵਰਗਿਆਂ ਨੇ ਪੰਜਾਬ ਦਾ ਭਾਵੋ ਖਰਾਬ ਕੀਤਾ ਹੋਇਆ ਹੈ ਅੱਜ ਇਹਨਾਂ ਨੇ ਬੰਦ ਦੀ ਖਾਦ ਦਿੱਤੀ ਆ ਮੈਂ ਖੋਤੀ ਪੰθεਰ ਤੇ ਡੱਲੇਵਾਲ ਨੂੰ ਪੁੱਛਣਾ ਚਾਹਨਾ ਵਾਂ ਤੁਸੀਂ ਤਾਂ ਆਪਣੀ ਜ਼ਿੰਦਗੀ ਸਾਰੀ ਬਸਾਰ ਲਈ ਵੀ ਆਪਣੀ 70 ਸਾਲ ਦੀ ਉਮਰ ਜੇ ਆਪਾਂ ਅੰਸ਼ਾ ਰੱਖ ਲਿਆ ਵੀ ਤੁਹਾਨੂੰ ਕੀ ਇਹ ਕਿਹਾ ਪਹਿਲਾਂ ਪਰਿਵਾਰ ਦੇ ਨਾਲ ਤੁਸੀਂ ਆਪਣਾ ਮਲਕੀਅਤ ਪਰਪਰਟੀ ਦੇ ਕਰਾਤੀਆਂ ਹੁਣ ਤੁਸੀਂ ਕਹਿੰਦੇ ਮੈਂ ਲੋਕਾਂ ਲਈ ਕਰਦਾ ਹਾਂ ਲੋਕਾਂ ਲਈ ਤੁਸੀਂ ਕੁਝ ਨਹੀਂ ਕਰਦੇ ਮਰਨਾ ਆਪਾਂ ਘਰੇ ਵੀ ਆ ਮਰਨਾ ਰੋਡ ਤੇ ਵੀ ਆ ਇਹ ਲੋਕਾਂ ਨੂੰ ਨਾ ਦੱਸੋ ਮੈਂ ਤੁਹਾਡੇ ਇੱਛਾਨ ਕਰ ਰਿਹਾ ਵਾਂ ਕੋਕ ਜਿਹੜਾ ਜਿਹੜਾ ਭੰਦੇਰ ਆ ਇਹਨੇ ਬੰਦ ਵੀ ਕਰ ਦਿੱਤੀ ਸਾਨੂੰ ਬੜਾ ਵੱਟ ਚੜਿਆ ਬੰਦ ਨਹੀਂ ਕਰ ਸਕਦਾ ਇਹ ਉਹका ਜਿਹੜੇ ਰੋਜ਼ ਮਾਰੇ ਜ਼ਿੰਦਗੀ ਆ ਉਹ ਕਿਵੇਂ ਲੋਕ ਚਲਾਣਗੇ ਇਹ ਤਾਂ ਆਪਣੇ ਆਪ ਨੂੰ ਡਿਕਟੇਟਰਸ਼ਿਪ ਕਰ ਰਿਹਾ ਏ ਪੁਰਾਣੇ ਕਾਲੇ ਦੌਰ ਦੇ ਪਹਿਲਾਂ ਦਹਾੜਾ ਦਰੋਂਣ ਦੀ ਕੋਸ਼ਿਸ਼ ਕਰ ਰਿਹਾ ਵਾ ਮੈਂ ਹੱਥ ਜੋੜ ਕੇ ਸਾਰੇ ਲੋਕਾਂ ਨੂੰ ਕਹਾਂਗਾ ਦੁਕਾਨਦਾਰ ਨੂੰ ਵਪਾਰੀ ਨੂੰ ਮਜ਼ਦੂਰ ਨੂੰ ਤੇ ਮਲਾਜਮ ਮਲਾਜਮਾਂ ਨੂੰ ਵੀ ਭਈ ਬੱਸਾਂ ਬੰਦ ਕਰਨ ਦੀ ਲੋੜ ਨਹੀਂ ਦੁਕਾਨਾਂ ਸਾਰੇ ਖੋਲੋ ਤੁਸੀਂ ਭਰਾਵੋ ਆਪਾਂ ਦਿੱਲੀ ਕਿਉਂਕਿ ਕਰੋਨਾ ਦੇ ਵਿੱਚ ਪਹਿਲਾਂ ਲੋਕਾਂ ਦਾ ਕੰਮਕਾਰ ਬੰਦ ਹੋ ਗਿਆ ਇਹ ਮਾੜਾ ਮਾੜਾ ਕੰਮ ਚੱਲਣ ਦੀ ਆਸ ਹੁੰਦੀ ਆ ਇਹ ਉੱਪਰੋਂ ਬੰਦ ਕਰ ਦਿੰਦੇ ਆ ਫਰਜ਼ਾ ਟੋਲਵਾਜਾ ਬੰਨ ਕਾਰਤਾ ਜੀ ਇਹ ਕਿਹੜੀ ਸ਼ੈਅ ਦੇ ਚੱਲੇ ਪਿਆ ਮੈਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਅੱਧੇ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਦਾ ਧਾਰਾ ਚੁਕਾਇਆ ਜਾਵੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਜੀ ਨੇ ਵੀ ਕਿਹਾ ਵੀ 31 ਤਰੀਕ ਤੋਂ ਪਹਿਲਾ ਪਹਿਲਾ ਹਫ਼ਤਾ ਦਾਖਲ ਕਰਾਓ ਰਾਤੀਂ ਢੱਲੇ ਵਾਲ ਦਾ ਬਿਆਨ ਆ ਗਿਆ ਜੀ ਫਟਾਫਟ ਕਨੌਰੀ ਬਾਰਡਰ ਤੇ ਆ ਜਾਓ ਮੀਂਹ ਦਾ ਮੌਸਮ ਆ ਤੇ ਠੰਡ ਪੈ ਰਹੀ ਆ ਲੇਕਿਨ ਉੱਥੇ ਬਜ਼ੁਰਗ ਕੋਈ ਉਦਰਾ ਘਾਸ ਦਾ ਵਿਚਾਰਾ ਪੂਰਾ ਹੋ ਜਾਂਦਾ ਜਾਂ ਮਾਂ ਪੂਰੀ ਹੋ ਜਾਂਦੀ ਆ ਤੁਸੀਂ ਇਹ ਕਹਿਣਾ ਸਾਡੇ ਬੰਦੇ ਸ਼ਹੀਦ ਹੋ ਗਏ ਜੀ ਸਾਨੂੰ ਮੇਰੀ ਇਹ ਅਪੀਲ ਆ ਕਿਸਾਨ ਭਰਾਵਾਂ ਨੂੰ ਛੋਟੇ ਕਿਸਾਨ ਭਰਾਵਾਂ ਨੂੰ ਵੱਡੇ ਦਾ ਇਹ ਤੁਹਾਨੂੰ ਬਤਾ ਆਪਣੇ ਹੰਕਾਰ ਚ ਰਹਿੰਦੇ ਨੇ ਮੇਰੀ ਮਾਂ ਭੈਣਾ ਬਜ਼ੁਰਗਾਂ ਨੂੰ ਸਾਰਿਆਂ ਨੂੰ ਅਪੀਲ ਆ ਤੇ ਆਪਣੇ ਘਰਾਂ ਵਿੱਚ ਰਹੋ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਵਾ ਠੰਡ ਬਹੁਤ ਪੈ ਰਹੀ ਆ بارش ਹੋ ਰਹੀ ਆ ਇਹ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਹੈਗਾ ਅਗਰ ਮੋਰਚਾ ਲਾਉਣਾ ਤੁਸੀਂ 5 ਬੰਦੇ ਬੈਠ ਜਾਓ ਉਹ ਨਹੀਂ ਰਾਈਟ ਆ ਮੋਰਚਾ ਲਾਉਣ ਦਾ ਇਹ ਤਾਂ ਨਹੀਂ ਵੀ ਆਪਾਂ ਸਾਰੇ ਪੰਜਾਬ ਨੂੰ ਪਰੇਸ਼ਾਨ ਕਰੀਏ ਕਿਉਂਕਿ ਮੈਂ ਕਹੂੰਗਾ ਦੁਬਾਰਾ ਦਾ ਫੇਰ ਬਈ ਬਈ ਆਪਣਾ ਬਾਜ਼ਾਰ ਖੋਲੋ ਸਾਰਾ ਹੁਣ ਮੈਂ ਜਾਣਾ ਹੁਣ ਮੈਂ ਤੜਕੇ ਪਹਿਲਾਂ 5:00 ਵਜੇ ਉੱਠਿਆ ਬਈ 7:00 ਵਜੇ ਇਹਨਾਂ ਨੇ ਫੇਰ ਹੜਜਨ ਕਰਨਾ ਕਿਉਂਕਿ ਮੈਂ ਤਾਂ ਡਰਨ ਵਾਲਾ ਵਿਅਕਤੀ ਨਹੀਂ ਆ ਮੈਂ ਤਾਂ ਰੱਬ ਤੋਂ ਡਰਨ ਵਾਲਾ ਜਾਂ ਸਭ ਤੋਂ ਡਰਨ ਵਾਲਾ ਮਿਲਦੀ ਆ ਉਹ ਕਿਉਂਕਿ ਇਹਨਾਂ ਨੇ ਆ ਕੇ ਮੂਰੇ ਆ ਕੇ ਕਹਿਣਾ ਜੀ ਕਿੱਥੇ ਚੱਲੇ ਹੋ ਜੀ ਤੁਹਾਨੂੰ ਪੁੱਛ ਕੇ ਦੱਸੀ ਕਿੱਥੇ ਜਾਣਾ ਸੀ ਮੈਂ ਬਾਬਾ ਪਿਆਰਾ ਸਿੰਘ ਭਨਿਆਰੇ ਵਾਲਿਆਂ ਦੀ ਅੱਜ ਵਰਸੀ ਆ ਅੱਜ ਉਹਦੇ ਸਬੰਧ ਵਿੱਚ ਮੈਂ ਨੂਰ ਪਰਵੇਦੀ ਜਾਣਾ ਵਾ ਉੱਥੇ ਸ਼ਰਦਾ ਦੇ ਫੁੱਲ ਪੇਂਟ ਕਰਦੇ ਆ ਇਹਨਾਂ ਦੇ ਆ ਜਿਹੜੇ ਪੰਗਾ ਤੋਂ ਬਿ ਚਲੋ ਵੀ ਆਪਾਂ ਸੁਖ ਸ਼ਾਂਤੀ ਦਾ ਘਰੋਂ ਚਲੀਏ ਆਪਾਂ ਸੁਰੇਸ਼ੁਰੇ ਜਾ ਕੇ ਬਾਬਾ ਪਿਆਰਾ ਸਿੰਘ ਭਰਾ ਭਨਾਰੇ ਵਾਲ ਜੀ ਨੂੰ ਸ਼ਰਦਾ ਦੇ ਫੁੱਲ ਪੇਂਟ ਕਰੀਏ ਲੇਕਿਨ ਇਹ ਹਰ ਜਗ੍ਹਾ ਪੰਗਾ ਪਾਉਂਦੇ ਆ ਰੇੜੇ ਲੋਕਾਂ ਨੇ ਰੇੜ ਰੁਕਣ ਦਾ ਕੀ ਮਤਲਬ ਜੀ ਬੱਸਾਂ ਰੁਕਣਾ ਕੀ ਮਤਲਬ ਦਫ਼ਤਰ ਬੰਦ ਕਰਨਾ ਵੀ ਮਤਲਬ ਇਹ ਇਹ ਬਿਲਕੁਲ ਗਲਤ ਗੱਲ ਆ ਏ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ ਦਫ਼ਤਰ ਖੋਲੋ ਮਹਾਰਾਜ ਲੋਕਾਂ ਦੇ ਕੰਮਕਾਰ ਆ ਇਸ ਤਰ੍ਹਾਂ ਬਾਹਰ ਬਦੇ ਜਾਣਾ ਕੋਈ ਸਰਟੀਫਿਕੇਟ ਲਾਣਾ ਕਲੀਅਰੈਂਸ ਲੈਣੀ ਹੋ ਕਿਵੇਂ ਜਾਊਗਾ ਉਹ ਇਸ ਕਰਕੇ ਮੈਂ ਦੁਬਾਰਾ ਦਫੇ ਪ੍ਰਧਾਨ ਮੰਤਰੀ ਸ਼੍ਰੀ ਨરેਂਦਰ ਮੋਦੀ ਜੀ ਦੇ ਗ੍ਰਹਿ ਮੰਤਰੀ ਇਹਨਾਂ ਨਾਲ ਆਹੋ ਕਿ ਮਹਾਂਯੋਗ ਸੁਪਰੀਮ ਕੋਰਟ ਜੋ ਫੈਸਲਾ ਦਿੱਤਾ ਆਪ ਦੇ ਮੰਨਣ ਆਏ ਉਹਦੇ ਵੀ ਮੰਨਣ ਨੂੰ ਤਿਆਰ ਐ ਇਹ ਡਿਕਟੇਟਰਸ਼ਿਪ ਇਹਨਾਂ ਨਹੀਂ ਚਲਣੀ ਚਾਹੀਦੀ ਇਹ ਖੁੱਤੀ ਕਿਸਾਨ ਆਗੂ ਨੇ ਮੈਂ ਕਹੂੰਗਾ ਮੈਂਨੇ ਛੋਟੇ ਕਿਸਾਨ ਭਰਾਵਾਂ ਨੂੰ ਮਾਤਾ ਮਜੁਰਗਾਨ ਦੁਬਾਰਾ ਫੇਰ ਅਪੀਲ ਕਰਦਾ ਆਪਣੇ ਘਰਾਂ ਵਿੱਚ ਆਓ ਇਹਨਾਂ ਨੇ ਕੁਝ ਨਹੀਂ ਦੇਣਾ ਤੁਹਾਨੂੰ ਧੰਨਵਾਦ